ਪ੍ਰਧਾਨ ਸਾਹਿਬ ਜਿਹੜੇ ਹੈਗੇ ਨੇ ਇੱਥੋਂ ਦੇ ਜੀਤੀ, ਉਹ ਜਿਹੜੇ ਹੈਗੇ ਨੇ ਸਾਈਨ ਨਹੀਂ ਕਰ ਰਹੇ ਉਹਦੇ ਤੇ।
ਆਦਰਸ਼ ਚੋਣ ਜਾਬਤਾ ਲੱਗਿਆ ਹੋਣ ਕਾਰਨ ਮੇਰੀ ਮਜਬੂਰੀ ਹੈ, ਮੈਂ ਸਾਈਨ ਨਹੀਂ ਕਰ ਪਾ ਰਿਹਾ।
ਕਿਉਂ ਨਹੀਂ ਕਰ ਰਹੇ ਬਈ? ਜੇਬ ਚੋਂ ਪੈਸੇ ਥੋੜੀ ਲਾਉਣੇ ਆ, ਲੋਕਾਂ ਦੇ ਪੈਸੇ ਨੇ। ਕਾਹਦੀ ਸਿਆਸਤ ਹੈ ਇਹ?
4 ਜੂਨ ਤੱਕ ਭਾਈ ਮੈਂ ਸਾਈਨ ਕਰਨੇ ਨਹੀਂ।
ਮੇਰੀਆਂ ਤਿੰਨ ਕਮੇਟੀਆਂ ਨੇ, ਕਿਸੇ ਵੀ ਪ੍ਰਧਾਨ ਦੀ ਕੋਈ ਵੀ ਕੰਪਲੇਂਟ ਮੇਰੇ ਕੋਲ ਆ ਗਈ ਕਿ ਮੌਜੂਦਾ ਉਹ ਕੰਮ ਦੇ ਵਿੱਚ ਦਿੱਕਤ ਪਾ ਰਿਹਾ। 92 ਸੀਟਾਂ ਦੀ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਹੈ, ਕਿਸੇ ਵਹਿਮ 'ਚ ਨਾ ਰਹੋ, ਤੁਹਾਨੂੰ ਭਜਾਉਣਾ ਬਹੁਤ ਹੈ, ਮੈਂ ਚੰਗੇ ਤਰੀਕੇ ਨਾਲ ਭਜਾਉਣਾ।
ਕੋਈ ਨਾ ਖੁੱਲਣ ਦੋ ਤਾਂ ਭੱਜਦੇ ਨੂੰ ਵਾਹਣ ਇੱਕ ਜਿਹੀ ਹੈ।
ਮੇਰੇ ਹਲਕੇ 'ਚ ਇਹ ਕੰਮ ਨਹੀਂ ਚੱਲਣਾ।
ਜਿੱਦਣ ਦੀ ਇਹ ਸਰਕਾਰ ਆ ਗਈ, ਆ ਕੇ ਫੋਰੈਸਟ ਨੇ ਰੋਕਤਾ।
ਰੁਪਈਆ ਮੈਂ ਕਿਸੇ ਤੋਂ ਮੰਗਦੀ ਨਹੀਂ ਆ, ਰੁਪਈਆ ਖਾਣਾ ਨਹੀਂ ਆ, ਖਾਣ ਮੈਂ ਤੁਹਾਨੂੰ ਵੀ ਨਹੀਂ ਦੇਣਾ।
ਮੈਂ ਕੁਰਸੀ ਤੇ ਨਹੀਂ ਮੈਂ ਉਤਰਦਾ।
ਇਹ ਯਾਦ ਰੱਖਿਓ, ਚਾਹੇ ਕੋਈ ਸਰਕਾਰੀ ਬੰਦਾ ਫਿਰ ਚਾਹੇ ਪੋਲੀਟੀਕਲ ਬੰਦਾ ਹੈ।
ਇੰਨਾ ਬੋਦਾ ਨਹੀਂ ਹੈਗਾ ਬਾਈ, 12 ਬੰਦੇ ਐ, ਜ਼ੋਰ ਲੱਗ ਲਿਆ, ਇੱਕ ਨੂੰ ਹਿਲਾ ਨਹੀਂ ਸਕੇ।
ਰੁਪਈਆ ਖਾਣਾ ਨਹੀਂ ਆ, ਖਾਣ ਮੈਂ ਤੁਹਾਨੂੰ ਵੀ ਨਹੀਂ ਦੇਣਾ।
ਥੋੜਾ ਬੋਲਦੇ ਜਿਹੜੀ ਕੁੱਤੇ ਖਾਣੀ ਸਾਡੇ ਨਾਲ ਹੁੰਦੀ ਸੀ ਨਾ 22 ਚ, ਉਹ ਹੁਣ ਇਹਨਾਂ ਨਾਲ ਹੋ ਰਹੀ ਹੈ। ਉਹ ਕਿਤੇ ਕਣਤਾਏ ਵੀ ਆ ਕੇ ਇੱਥੇ ਪਏ ਮੇਰੇ ਤੇ, ਕਿ ਗੱਲ ਤਾਂ ਉਹ ਹੋ ਰਹੀ ਹੈ ਕਿ ਪਿੰਡਾਂ 'ਚ ਕਣਤਾਏ ਵੀ ਆ ਕੇ ਮੈਨੂੰ ਪੈ ਗਏ, ਗੱਲ ਹੋਰ ਕੁਝ ਨਹੀਂ ਹੈ, ਮੇਰੇ ਨਾਲ ਕੋਈ ਰੌਲਾ ਕੋਈ ਨਹੀਂ ਹੈ।
ਮੇਰੇ ਹਲਕੇ 'ਚ ਲੋਕਾਂ ਦੇ ਕੰਮਾਂ 'ਚ ਕਿਸੇ ਨੇ ਡਿੱਕਾ ਅੜਾਇਆ, ਕਿਸੇ ਨੇ ਮਿਹਨਤ ਨਾ ਕੀਤੀ, ਮੈਂ ਬਹੁਤ ਭਜਾਉਣਾ, ਮੈਂ ਇਸੇ ਕੰਮ ਤੇ ਆ, ਤੁਹਾਡੇ ਤੇ ਆ।
ਮੇਰਾ ਉਹਨਾਂ ਨਾਲ ਇਸ ਮਾਮਲੇ 'ਚ ਕੋਈ ਮੇਲ ਨਹੀਂ, ਕਿਉਂਕਿ ਕੈਬਨਿਟ ਮੰਤਰੀ, ਮੈਂ ਇੱਕ ਛੋਟੇ ਸ਼ਹਿਰ ਦਾ ਪ੍ਰਧਾਨ ਹੈ, ਪਰ ਮੈਂ ਫਿਰ ਵੀ ਉਹਨਾਂ ਦੀ ਉਮਰ 'ਚ ਵੱਡਾ। ਮੈਂ ਦੜਾਊਂ, ਮੈਂ ਭਜਾਊਂਗੀ, ਇਹ ਇਦਾਂ ਦੀ ਭਾਸ਼ਾ ਮਤਲਬ ਸਾਡੇ ਨਹੀਂ ਰਿਵਾਜ ਹੈ।
ਦੇਖੋ, ਜਿਹੜੀ ਸਿੰਘਪੁਰਾ ਰੋਡ ਆ, ਮੈਂ ਉਹਨੂੰ ਇਸ ਗੱਲ ਦਾ ਪੁੱਛਿਆ ਤੇ ਉਹਦੇ ਤੇ ਸਾਰੇ ਅਫਸਰਾਂ ਦੇ ਸਾਈਨ ਹੋਏ ਹੋਏ ਆ, ਸਾਰੇ ਪੈਸੇ ਪਾਸ ਹੋਏ ਹੋਏ ਆ। ਪ੍ਰਧਾਨ ਸਾਹਿਬ ਜਿਹੜੇ ਹੈਗੇ ਨੇ ਇੱਥੋਂ ਦੇ ਜੀਤੀ, ਉਹ ਜਿਹੜੇ ਹੈਗੇ ਨੇ ਸਾਈਨ ਨਹੀਂ ਕਰ ਰਹੇ ਉਹਦੇ ਤੇ। ਕਿਉਂ ਨਹੀਂ ਕਰ ਰਹੇ ਬਈ? ਜੇਬ ਚੋਂ ਪੈਸੇ ਥੋੜੀ ਲਾਉਣੇ ਆ, ਲੋਕਾਂ ਦੇ ਪੈਸੇ ਨੇ। ਕਾਹਦੀ ਸਿਆਸਤ ਹੈ ਇਹ? ਵੀ ਇਹ ਦੱਸਣਾ ਹੈ ਵੀ ਆਮ ਆਦਮੀ ਪਾਰਟੀ ਸਰਕਾਰ 'ਚ ਦੇਖੋ ਕੰਮ ਨਹੀਂ ਹੋ ਰਿਹਾ ਸੀ, ਸਾਈਨ ਤੁਸੀਂ ਨਹੀਂ ਕਰ ਰਹੇ। ਤੁਹਾਨੂੰ ਅੱਜ ਤੱਕ ਕਦੇ ਇਹਨਾਂ ਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ ਵੀ ਜੇ ਤੁਹਾਡੀ ਅਗਲੇ ਪਿਛਲੇ ਇਲੀਗਲ ਕੰਮਾਂ ਦਾ ਡਾਟਾ ਮੈਂ ਉੱਤੇ ਮਿਹਨਤ ਕਰ ਲਈ ਤੇ ਫਿਰ ਤੁਸੀਂ ਸਾਈਨ ਵੀ ਕਰਨੇ ਆ ਤੇ ਸਾਰਾ ਕੁਝ ਕਰਨਾ ਹੈ। ਸੋ ਮੈਨੂੰ ਉਸ ਰਾਹ ਨਾ ਪਾਓ, ਲੋਕਾਂ ਦੇ ਕੰਮ 'ਚ ਡਿੱਕਾ ਨਾ ਪਾਓ। ਜੇ ਤੁਸੀਂ ਲੋਕਾਂ ਦਾ ਕੰਮ ਰੋਕਿਆ, ਕਿਸੇ ਵੀ ਪ੍ਰਧਾਨ ਨੇ, ਮੇਰੀਆਂ ਤਿੰਨ ਕਮੇਟੀਆਂ ਨੇ, ਕਿਸੇ ਵੀ ਪ੍ਰਧਾਨ ਦੀ ਕੋਈ ਵੀ ਕੰਪਲੇਂਟ ਮੇਰੇ ਕੋਲ ਆ ਗਈ ਕਿ ਮੌਜੂਦਾ ਉਹ ਕੰਮ ਦੇ ਵਿੱਚ ਦਿੱਕਤ ਪਾ ਰਿਹਾ। 92 ਸੀਟਾਂ ਦੀ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਹੈ, ਕਿਸੇ ਵਹਿਮ 'ਚ ਨਾ ਰਹੋ, ਤੁਹਾਨੂੰ ਭਜਾਉਣਾ ਬਹੁਤ ਹੈ, ਮੈਂ ਚੰਗੇ ਤਰੀਕੇ ਨਾਲ ਭਜਾਉਣਾ।